ਮੋਟਰ ਵਾਲੀ ਬੇੜੀ ਆ, ਉਹ ਆਮ ਲੋਕਾਂ ਲਈ ਨਹੀਂ ਹੈ। ਜੇ ਕੋਈ ਐਮਐਲਏ ਆ ਜਾਊਗਾ, ਜੇ ਕੋਈ ਅਫਸਰ ਆ ਜਾਊਗਾ, ਜੇ ਕੋਈ ਇਸ ਤਰ੍ਹਾਂ ਦਾ ਕੋਈ ਨਾਮੀ ਬੰਦਾ, ਪਾਵਰਫੁਲ ਆਦਮੀ, ਉਸ ਤਰ੍ਹਾਂ ਦੇ ਲੋਕਾਂ ਨੂੰ ਜਿਹੜਾ ਉਹਦੇ ਤੇ ਬਿਠਾ ਕੇ ਲਿਜਾਇਆ ਜਾ ਰਿਹਾ। ਐਮਐਲਏ ਆਪ ਜਿਹੜਾ ਹਨਾ ਪੈਂਟਾਂ ਲਵੇੜ ਲਵੇੜ ਤੁਰੇ ਫਿਰਦੇ ਆ, ਇਹ ਐਮਐਲਏ ਦਾ ਕੰਮ ਨਹੀਂ ਹੈ। ਐਮਐਲਏ ਦਾ ਕੰਮ ਹੈ ਕਿ ਕੇਂਦਰ ਸਰਕਾਰ ਨਾਲ ਅੱਗੇ ਹੋ ਕੇ ਲੜਦੇ ਤੇ ਕਹਿੰਦੇ ਕੇਂਦਰ ਸਰਕਾਰ ਨੂੰ ਕਿ ਜਿਹੜਾ ਫੰਡ ਮੁਹੱਈਆ ਕਰਾਇਆ ਜਾਵੇ। ਕੀ ਪੰਜਾਬ ਦਿਸਦਾ ਨਹੀਂ ਕਿਸੇ ਨੂੰ? ਕੀ ਪੰਜਾਬ ਦੇ ਇਲਾਕੇ ਨਹੀਂ ਦਿਸਦੇ? ਅਸਲ ਦੇ ਵਿੱਚ ਇਹ ਲੋਕ ਬਹੁਤ ਪਹਿਲਾਂ ਹੀ ਪਛੜੇ ਹੋਏ ਆ, ਆਰਥਿਕ ਤੌਰ ਤੇ ਬਹੁਤ ਮੰਦੇ ਹਾਲਤ ਆ। ਤੇ ਜਿਸ ਤਰ੍ਹਾਂ ਇਹ ਪਾਣੀ ਆਇਆ, ਇਹ ਮੈਂ ਮੰਨਦਾ ਕਿ ਦੋ ਸਾਲ ਇਹਨਾਂ ਲੋਕਾਂ ਨੂੰ ਆਰਥਿਕ ਤੌਰ ਤੇ ਜਿਹੜਾ ਉੱਠਣ ਨਹੀਂ ਦਿੰਦਾਗਾ। ਦਸ ਵੀਹ ਦਿਨਾਂ ਤੱਕ ਜਦੋਂ ਪਾਣੀ ਥੱਲੇ ਹੋਣਾ, ਇਹ ਪ੍ਰਸ਼ਾਸਨ ਕਿਤੇ ਨਹੀਂ ਦਿਸਣਾਗਾ, ਐਮਐਲਏ ਕਿਤੇ ਨਹੀਂ ਦਿਸਣਾ। ਇਹ ਲੋਕਾਂ ਨੇ ਫੇਰ ਜਿਹੜੀ ਆਪਦੀ ਮੁਸ਼ਕਲਾਂ ਇਸੇ ਤਰ੍ਹਾਂ ਹੱਲ ਕਰ ਆਪ ਹੀ ਕਰਨੀਆਂ ਤੇ ਜਿਹੜਾ ਇਹ ਪਛੜੇ ਹੋਏ ਇਲਾਕੇ ਹੋਰ ਪਛੜ ਜਾਣੇ ਆ ਸਾਡੇ ਇਸ ਦੇਸ਼ ਦੇ। ਰਾਸ਼ਨ ਦਾ ਡਾਇਵਰਟ ਕਰਕੇ ਉਹ ਜਿਹੜੇ ਐਮਐਲਏ ਦੇ ਬਣਾਏ ਕੈਂਪਾਂ ਵਿੱਚ ਭੇਜਿਆ ਜਾ ਰਿਹਾ, ਤਾਂ ਜੋ ਇਹ ਪੇਸ਼ ਕੀਤਾ ਜਾ ਸਕੇ ਕਿ ਇਹ ਰਾਹਤ ਐਮਐਲਏ ਦੇ ਰਿਹਾ ਹੈਗਾ, ਤੇ ਇੱਥੋਂ ਤੱਕ ਪਹੁੰਚਣ ਨਹੀਂ ਦਿੱਤਾ ਜਾ ਰਿਹਾ। ਪੁਲਿਸ ਪ੍ਰਸ਼ਾਸਨ ਸਿਰਫ ਇਸ ਕੰਮ ਨੂੰ ਲਾਇਆ ਹੋਇਆ ਕਿ ਲੋਕਾਂ ਨੂੰ ਕਿਸ ਤਰ੍ਹਾਂ ਭਜਾਉਣਾ, ਰਾਹਤ ਸਮੱਗਰੀ ਕਿਸ ਤਰ੍ਹਾਂ ਡਾਇਵਰਟ ਕਰਨੀ ਹੈ, ਕਿਸ ਤਰ੍ਹਾਂ ਐਮਐਲਏ ਦੇ ਕੈਂਪਾਂ ਵਿੱਚ ਪਹੁੰਚਾਉਣੀ ਹੈ ਰਾਹਤ ਸਮੱਗਰੀ। ਡੈਮਾਂ ਦਾ ਕੇਂਦਰੀਕਰਨ ਕੀਤਾ ਗਿਆ, ਬੀਬੀਐਮਬੀ ਸਾਡੇ ਹੱਥ ਨਹੀਂ ਹੈ। ਅੱਜ ਉਹ ਜਿਹੜਾ ਡੈਮ ਦੇ ਵਿੱਚੋਂ ਕਦੋਂ ਪਾਣੀ ਛੱਡਿਆ ਜਾਣਾ, ਕਿੰਨਾ ਛੱਡਿਆ ਜਾਣਾ, ਇਹ ਸਭ ਕੇਂਦਰ ਤੈਅ ਕਰ ਰਿਹਾ ਹੈਗਾ। ਤੇ ਉਦੋਂ ਜਦੋਂ ਪਾਣੀ ਛੱਡਣਾ ਚਾਹੀਦਾ ਸੀਗਾ ਹੌਲੀ ਹੌਲੀ ਕਰਕੇ, ਉਦੋਂ ਪਾਣੀ ਨਹੀਂ ਛੱਡਿਆ ਗਿਆ। ਅਚਾਨਕ ਇੱਕੋ ਦਮ ਜਦੋਂ ਪਾਣੀ ਫੁੱਲ ਭਰ ਗਿਆ ਹੈਗਾ, ਇੱਕੋ ਦਮ ਛੱਡਿਆ ਗਿਆ, ਜਿਹੜਾ ਇਹ ਜਿਹੜੇ ਬਹੁਤ ਸਾਰੇ ਬੰਨ ਟੁੱਟੇ ਆ। ਆਪ ਦੇ ਵਿੱਚ ਨਹਿਰੀ ਢਾਂਚਾ ਮੁਕੰਮਲ ਸਹੀ ਹੋਣਾ ਚਾਹੀਦਾ। ਜਦੋਂ ਐਕਸਟਰਾ ਪਾਣੀ ਆਉਂਦਾ ਹੈਗਾ, ਉਹ ਜਿਹੜਾ ਉਹਨਾਂ ਇਲਾਕਿਆਂ ਦੇ ਵਿੱਚ ਭੇਜਿਆ ਜਾਵੇ ਜਿੱਥੇ ਪਾਣੀ ਦੀ ਕਮੀ ਹੈ, ਜਿੱਥੇ ਸੋਕਾ ਹੈਗਾ।
ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਖੜ੍ਹੇ ਹੋਏ ਆ ਤੇ ਤੁਹਾਨੂੰ ਪਤਾ ਕਿ ਪੰਜਾਬ ਦੇ ਵਿੱਚ ਲਗਭਗ ਨੌ ਜ਼ਿਲ੍ਹਿਆਂ ਦੇ ਵਿੱਚ ਹੜ੍ਹ ਆ ਜਿਹੜੇ ਉਹ ਕਹਿਰ ਮਚਾ ਰਹੇ ਆ ਤੇ ਲਗਾਤਾਰ ਪਾਣੀ ਆ ਜਿਹੜਾ ਉਹ ਘਟਣ ਦੀ ਬਜਾਏ ਵੱਧਦਾ ਜਾ ਰਿਹਾ ਹੈ। ਪਰ ਇਹਨਾਂ ਹੜ੍ਹਾਂ ਦੇ ਸਮੇਂ ਦੇ ਦੌਰਾਨ ਆਪਾਂ ਦੇਖਿਆ ਹੈਗਾ ਕਿ ਸਾਡੇ ਲੋਕਾਂ ਨੇ ਜਿਹੜਾ ਇੱਕ ਦੂਸਰੇ ਦੀ ਬਾਂਹ ਫੜੀ ਹੋਈ ਆ। ਹਰੇਕ ਜਥੇਬੰਦੀ, ਹਰੇਕ ਤਬਕੇ ਦੀ ਆ ਜਿਹੜੀ ਆਪਣੇ ਆਪਣੇ ਪੱਧਰ ਦੇ ਉੱਤੇ ਆ ਜਿਹੜੀ ਉਹ ਕੋਸ਼ਿਸ਼ ਆ ਤੇ ਵੱਖਰੀਆਂ ਵੱਖਰੀਆਂ ਜਥੇਬੰਦੀਆਂ ਜਿਹੜੀਆਂ ਇਹ ਕੋਸ਼ਿਸ਼ ਕਰ ਰਹੀਆਂ ਕਿ ਕਿਸੇ ਨਾ ਕਿਸੇ ਤਰੀਕੇ ਜਿਹੜਾ ਉਹ ਲੋਕਾਂ ਨੂੰ ਰਾਹਤ ਆ ਜਿਹੜੀ ਉਹ ਪਹੁੰਚਾਈ ਜਾਵੇ। ਪਰ ਨਾਲ ਲੱਗਵੇਂ ਸਵਾਲ ਵੀ ਬਹੁਤ ਸਾਰੇ ਖੜ੍ਹੇ ਹੁੰਦੇ ਆ। ਇਹਨਾਂ ਹੜ੍ਹਾਂ ਨੇ ਆ ਜਿਹੜਾ ਬਹੁਤ ਸਾਰੇ ਸਵਾਲ ਵੀ ਖੜ੍ਹੇ ਕੀਤੇ ਹੈਗੇ ਆ। ਤਾਂ ਵਿਦਿਆਰਥੀ ਵੀ ਆ ਜਿਹੜੇ ਇਹਨਾਂ ਹੜ੍ਹਾਂ ਦੇ ਦੌਰਾਨ ਆਪਦੀ ਭੂਮਿਕਾ ਨਿਭਾ ਰਹੇ ਹੈਗੇ। ਸਾਡੇ ਨਾਲ ਪੰਜਾਬ ਸਟੂਡੈਂਟਸ ਯੂਨੀਅਨ ਤੋਂ ਜਨਰਲ ਸਕੱਤਰ ਧੀਰਜ ਬਾਈ ਮੌਜੂਦ ਨੇ। ਬਾਈ ਧੀਰਜ ਜੀ, ਪਹਿਲਾਂ ਤਾਂ ਸਵਾਗਤ ਹੈ ਬਾਈ ਤੁਹਾਡਾ।
ਜੀ ਧੰਨਵਾਦ।
ਅੱਛਾ ਧੀਰਜ, ਮੈਨੂੰ ਇੱਕ ਗੱਲ ਦੱਸੋ ਵੀਰੇ ਵੀ ਹੁਣ ਠੀਕ ਆ ਜਿਹੜਾ ਪੰਜਾਬ ਸਟੂਡੈਂਟਸ ਯੂਨੀਅਨ ਵੱਲੋਂ ਹੜ੍ਹ ਪੀੜਤਾਂ ਲਈ ਤੁਸੀਂ ਇੱਧਰ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਕਿਸ ਕਿਸ ਤਰ੍ਹਾਂ ਦੀ ਸਹਾਇਤਾ ਜਿਹੜੀ ਉਹ ਮੁਹੱਈਆ ਕਰਵਾ ਦਿੱਤੀ?
ਦੇਖੋ ਜੀ, ਅਸੀਂ ਜਦੋਂ ਦਾ ਹੜ੍ਹ ਆਏ ਆ, ਕਿਉਂਕਿ ਅਸੀਂ ਇਸ ਇਲਾਕੇ ਦੇ ਸੰਬੰਧਿਤ ਹੈਗੇ, ਇਹਨਾਂ ਪਿੰਡਾਂ ਵਿੱਚ ਹੀ ਰਹਿੰਦੇ ਹਾਂ, ਤੇ ਅਸੀਂ ਜਦੋਂ ਹੜ੍ਹ ਆਏ ਉਦੋਂ ਤੋਂ ਹੀ ਜਿਹੜਾ ਸੁੱਕਾ ਰਾਸ਼ਨ ਆ, ਬਣਿਆ ਹੋਇਆ ਲੰਗਰ ਤੇ ਪਸ਼ੂਆਂ ਲਈ ਹਰਾ ਚਾਰਾ ਵਗੈਰਾ, ਔਰਤਾਂ ਲਈ ਨੈਪਕਿਨ ਹੈ ਨਾ, ਉਹ ਸਾਰੀਆਂ ਚੀਜ਼ਾਂ ਮੁਹੱਈਆ ਕਰਵਾਈਆਂ।
ਹੂੰ ਹੂੰ
ਇਹਦੇ ਨਾਲ ਹੀ ਜਦੋਂ ਯੂਨੀਵਰਸਿਟੀਆਂ ਨੇ ਲੇਟ ਫੀਸ ਲਾਉਣੀ ਸ਼ੁਰੂ ਕੀਤੀ ਹੈ ਸਟੂਡੈਂਟਸ ਨੂੰ, ਦਾਖਲੇ ਬੰਦ ਹੋਏ ਆ, ਉਹਦੇ ਲਈ ਅਸੀਂ ਨਾਲ ਦੀ ਨਾਲ ਅਸੀਂ ਸੰਘਰਸ਼ ਵੀ ਕੀਤਾ ਸਟੂਡੈਂਟ ਨੂੰ ਲਿਜਾ ਕੇ ਡੀਸੀ ਦਫ਼ਤਰ ਕਿ ਜਿਹੜਾ ਹੜ੍ਹਾਂ ਪੀ ਹੜ੍ਹ ਪੀੜਤ ਜਿਹੜੇ ਵਿਦਿਆਰਥੀ ਆ ਉਹਨਾਂ ਤੋਂ ਘੱਟੋ ਘੱਟ ਲੇਟ ਫੀਸ ਨਾ ਲਈ ਜਾਵੇ, ਉਹਨਾਂ ਦੀਆਂ ਘੱਟੋ ਘੱਟ ਫੀਸਾਂ ਮਾਫ ਹੋਣ, ਦਾਖਲੇ ਦੀ ਤਰੀਕਾਂ ਵਧਾਈਆਂ ਜਾਣ।
ਹੂੰ
ਇਸ ਗੱਲ ਨੂੰ ਵੀ ਲੈ ਕੇ ਲੜੇ ਆ। ਤੇ ਨਾਲ ਹੀ ਅਸੀਂ ਇੱਕ ਪਿੰਡਾਂ ਦੇ ਵਿੱਚ ਸਰਵੇ ਵੀ ਕਰ ਰਹੇ ਹਾਂ ਕਿ ਜਿੰਨਾ ਬੱਚੇ, ਜਿੰਨਾ ਵਿਦਿਆਰਥੀ ਜਿਹੜੇ ਦਾਖਲੇ ਤੋਂ ਵਾਂਝੇ ਰਹਿ ਚੁੱਕੇ ਆ, ਜਿਹੜੇ ਫੀਸ ਨਹੀਂ ਭਰ ਸਕਦੇਗੇ, ਜਿਨ੍ਹਾਂ ਦੇ ਘਰਾਂ ਘਰ ਡਿੱਗ ਗਏ ਜਾਂ ਕਿਸੇ ਜੀਅ ਦੀ ਮੌਤ ਹੋ ਗਈ, ਇਸ ਤਰ੍ਹਾਂ ਦੇ ਅੰਕੜੇ ਵੀ ਇਕੱਠੇ ਕਰ ਰਹੇ ਹਾਂ ਤੇ ਇਹਨਾਂ ਦੀ ਮਦਦ ਕਰਨ ਲਈ ਅਸੀਂ ਜਿਹੜਾ ਪੂਰਾ ਅੱਜ ਆਪਣੀ ਜਿਹੜੀ ਸੇਵਾ ਨਿਭਾ ਰਹੇ ਹਾਂ। ਤੇ ਅੱਜ ਵੀ ਅਸੀਂ ਇਸ ਕਾਵਾਂ ਵਾਲੀ ਪੱਤਨ 'ਤੇ ਵੀ ਖੜ੍ਹੇ ਹਾਂ, ਇੱਥੇ ਵੀ ਅਸੀਂ ਰਾਸ਼ਨ ਲੈ ਕੇ ਆਏ ਹਾਂ। ਸਾਡੀ ਇੱਕ ਟੀਮ ਬਾਜ਼ਾਰ ਦੇ ਵਿੱਚ ਵੰਡ ਕਰ ਰਹੀ ਆ, ਇੱਕ ਲੜਕੀਆਂ ਦੀ ਟੀਮ ਅਸੀਂ ਸਪੈਸ਼ਲ ਜਿਹੜਾ ਉਹ ਸੈਨੀਟਰੀ ਪੈਡ ਦੇ ਕੇ ਤੇ ਉਹ ਪਿੰਡਾਂ ਦੇ ਵਿੱਚ ਜਿਹੜਾ ਔਰਤਾਂ ਨੂੰ ਮਿਲ ਰਹੀਆਂ ਤੇ ਉਹਨਾਂ ਨੂੰ ਉਹਨਾਂ ਦੀਆਂ ਮੁਸ਼ਕਲਾਂ ਸੁਣ ਕੇ ਉਹਨਾਂ ਦੀ ਜਿਹੜੀ ਸਹਾਇਤਾ ਕਰਦੇ।
ਇੱਕ ਗੱਲ ਦੱਸਿਓ ਕਿ ਤੁਸੀਂ ਜ਼ਮੀਨੀ ਪੱਧਰ ਦੇ ਉੱਤੇ ਜਾ ਕੇ ਦੇਖ ਕੇ ਆਏ ਹੋ, ਇਸ ਟਾਈਮ ਆ ਜਿਹੜਾ ਕਾਵਾਂ ਵਾਲੇ ਪੱਤਨ ਦੇ ਉੱਤੇ, ਇਸ ਤੋਂ ਗਾਂਹ ਤਾਂ ਜਿਹੜਾ ਅੱਠ ਨੌ ਪਿੰਡਾਂ ਦੇ ਨਾਲੋਂ ਆ ਇਸ ਤੋਂ ਵੱਧ ਹੀ ਹੈਗੇ ਆ, ਬਾਰਾਂ ਤੇਰਾਂ ਪਿੰਡ ਹੈਗੇ, ਉਹਨਾਂ ਨਾਲ ਸੰਪਰਕ ਟੁੱਟ ਚੁੱਕਿਆ। ਉਹਨਾਂ ਠੀਕ ਹੋਣਾ ਜਿਹੜੀ ਉਹ ਰਾਹਤ ਸਮੱਗਰੀ ਹੈ ਜਿਹੜੀ ਕਿਵੇਂ ਪਹੁੰਚਾਈ ਜਾ ਰਹੀ ਹੈਗੀ ਆ, ਕਿਸ ਤਰ੍ਹਾਂ ਦੀਆਂ ਜਿਹੜੀਆਂ ਸਹੂਲਤਾਂ ਜਿਹੜੀਆਂ ਲੋਕਾਂ ਨੂੰ ਪ੍ਰਸ਼ਾਸਨ ਵੱਲੋਂ ਦਿੱਤੀਆਂ ਜਾ ਰਹੀਆਂ ਹੈਗੀਆਂ ਜਾਂ ਕਮੀਆਂ ਕੀ ਕੀ ਆ ਰਹੀਆਂ ਹੈ?
ਦੇਖੋ ਜੀ, ਅਸੀਂ ਇੱਧਰਲੇ ਪਿੰਡਾਂ 'ਚ ਗਏ ਹਾਂ, ਅਸੀਂ ਦੇਖਿਆ ਜਿਨ੍ਹਾਂ ਦੇ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਤੇਜ਼ ਆ, ਪਾਣੀ ਦਰਿਆ ਤੋਂ ਤਾਂ ਬਾਹਰ ਹੋਇਆ ਹੋਇਆ, ਪੁਲ ਦੇ ਉੱਪਰੋਂ ਵੀ ਲੰਘ ਰਿਹਾ ਹੈਗਾ ਤੇ ਪੁਲ ਵੀ ਜਿਹੜਾ ਉੱਥੇ ਆਮ ਲੋਕਾਂ ਦੇ ਮਤਲਬ ਜਾਣ ਲਈ ਉਹ ਬੰਦ ਕਰ ਦਿੱਤਾ ਗਿਆ ਹੈਗਾ। ਟਰੈਕਟਰ ਟਰਾਲੀ ਕੋਈ ਸਾਧਨ ਤਾਂ ਬਹੁਤ ਦੂਰ ਦੀ ਗੱਲ ਹੈਗੀ।
ਹੂੰ
ਉਹਦੇ ਵਿੱਚ ਜਿਹੜੇ ਲੋਕ ਅਸੀਂ ਜਦੋਂ ਦੇਖਿਆ ਜਾ ਕੇ ਤਾਂ ਬਹੁਤ ਸਾਰੇ ਲੋਕਾਂ ਦੇ ਘਰ ਡਿੱਗ ਚੁੱਕੇ ਆ, ਹੈ ਨਾ, ਬਹੁਤ ਸਾਰੇ ਲੋਕਾਂ ਦੇ ਇੱਥੇ ਮੌਤਾਂ ਜਿਹੜੀਆਂ ਹਰ ਰੋਜ਼ ਜਿਹੜੀਆਂ ਦੋ ਤੋਂ ਤਿੰਨ ਮੌਤਾਂ ਜਿਹੜੀਆਂ ਇੱਥੇ ਖਬਰ ਆਉਂਦੀ ਹੈਗੀ ਤੇ ਉਹ ਹੋ ਰਹੀਆਂ ਹੈਗੀਆਂ।
ਹੂੰ
ਤੇ ਸਾਡੇ ਤੋਂ ਦੁੱਖ ਦਰਦ ਦੇਖਿਆ ਨਹੀਂ ਜਾਂਦਾ ਹੈਗਾ, ਅਸੀਂ ਉਹ ਮਹਿਸੂਸ ਕਰਦੇ ਹਾਂ।
ਹੂੰ
ਅਸੀਂ ਦੇਖਿਆ ਕੱਲਾ ਰਾਸ਼ਨ ਦੀ ਗੱਲ ਨਹੀਂ ਹੈ ਕਿ ਜੇ ਕੋਈ ਰਾਸ਼ਨ ਲੈ ਕੇ ਆ ਰਿਹਾ ਤਾਂ ਬਹੁਤ ਸਹਾਇਤਾ ਹੋ ਰਹੀ ਹੈ।
ਹੂੰ
ਜਿਹੜੇ ਇਹਦੇ ਪ੍ਰਭਾਵ ਹੈਗੇ ਆ, ਇਹਦੇ ਜਿਹੜੇ ਆ ਹੜ੍ਹਾਂ ਦੇ ਜਿਹੜੇ ਪੀੜਤ ਲੋਕ ਆ, ਇਹਨਾਂ ਦੇ ਦੁੱਖ ਆ, ਇਹਦਾ ਘੇਰਾ ਬਹੁਤ ਵੱਡਾ ਹੈਗਾ।
ਹੂੰ
ਇਹਦਾ ਘੇਰਾ ਇਕੱਲਾ ਰਾਸ਼ਨ ਤੱਕ ਨਹੀਂ ਹੈ, ਇਹਨਾਂ ਦਾ ਘੇਰਾ ਉਹ ਜਿਹੜੇ ਪਸ਼ੂ ਨੁਕਸਾਨੇ ਗਏ, ਜਿਨ੍ਹਾਂ ਦੇ ਜਿਨ੍ਹਾਂ ਦੇ ਛੋਟੇ ਛੋਟੇ ਬੱਚੇ ਆ ਜਿਹੜੇ ਹੈ ਨਾ, ਜਿਹੜੇ ਪ੍ਰੈਗਨੈਂਟ ਲੇਡੀਜ਼ ਆ, ਜਿਨ੍ਹਾਂ ਨੂੰ ਪ੍ਰੋਪਰ ਡਾਈਟ ਨਹੀਂ ਮਿਲ ਰਹੀਗੀ ਹੈ ਨਾ, ਜਿਹੜੇ ਸਿਰਫ ਰੋਟੀ ਅਤੇ ਦਾਲ ਦੇ ਸਹਾਰੇ ਜੀ ਰਹੇ ਹੈਗੇ, ਜਿਨ੍ਹਾਂ ਨੂੰ ਪ੍ਰੋਪਰ ਦਵਾਈਆਂ ਨਹੀਂ ਮਿਲੀਆਂ, ਚਮੜੀ ਦੇ ਰੋਗ ਬਹੁਤ ਸਾਰੇ, ਲਗਭਗ ਸੱਤਰ ਅੱਸੀ ਪਰਸੈਂਟ ਲੋਕਾਂ ਨੂੰ ਚਮੜੀ ਦੇ ਰੋਗ ਹੋ ਚੁੱਕੇ ਆ। ਤੇ ਜਦੋਂ ਇਹ ਪਾਣੀ ਘਟਣਾ ਤੇ ਉਹ ਹੋਰ ਜ਼ਿਆਦਾ ਵਧਣੀਆਂ ਹੈਗੀਆਂ ਚੀਜ਼ਾਂ। ਆਹ ਜਿਹੜੇ ਤੁਸੀਂ ਪਿੰਡਾਂ ਦੀ ਗੱਲ ਕਰ ਰਹੇ ਹੋ, ਇਹ ਬਾਰਾਂ ਪਿੰਡਾਂ ਦਾ ਸੰਪਰਕ ਇਹ ਪੁਲ ਟੁੱਟ ਪੁਲ ਤੇ ਸੜਕ ਟੁੱਟੀ ਹੋਣ ਕਰਕੇ ਉਹ ਜਿਹੜਾ ਭਾਰਤ ਨਾਲੋਂ ਪੰਜਾਬ ਨਾਲ ਟੁੱਟ ਚੁੱਕਿਆ ਹੈਗਾ ਤੇ ਇੱਥੇ ਸਿਰਫ ਬੇੜੀ ਪਹੁੰਚ ਸਕਦੀ ਹੈ ਤੇ ਬੇੜੀ ਰਾਹੀਂ ਰਾਸ਼ਨ ਲਿਜਾਇਆ ਜਾ ਰਿਹਾ।
ਹੂੰ
ਤੇ ਉਹਦੇ ਵਿੱਚ ਵੀ ਪ੍ਰਸ਼ਾਸਨ ਦੀਆਂ ਬੇੜੀਆਂ ਜਿਹੜੀਆਂ ਤਿੰਨ ਚਾਰ ਹੀ ਆ ਤੇ ਲੋਕਾਂ ਨੇ ਕੋਈ ਆਪਦੇ ਪੱਧਰ ਤੇ ਕੁਝ ਬੇੜੀਆਂ ਲੈ ਲਈਆਂ, ਪਿੰਡ ਨੇ ਆਪਦੇ ਪੱਧਰ ਤੇ ਲਈਆਂ ਹੋਈਆਂ ਜਿਹੜੀਆਂ ਚੱਪੂ ਨਾਲ ਚਲਾਈਆਂ ਜਾ ਰਹੀਆਂ ਤੇ ਉਹ ਤੇਜ਼ ਵਹਾਅ ਹੋਣ ਕਰਕੇ ਤੇ ਉਹ ਜਿਹੜੀਆਂ ਚੱਪੂ ਵਾਲੀਆਂ ਬੇੜੀਆਂ ਚੱਲਦੀਆਂ ਨਹੀਂ ਗੀਆਂ। ਤੇ ਉਹ ਜਿਹੜੀ ਮੋਟਰ ਵਾਲੀ ਬੇੜੀ ਆ, ਉਹ ਆਮ ਲੋਕਾਂ ਲਈ ਨਹੀਂ ਹੈ। ਜੇ ਕੋਈ ਐਮ ਐਲ ਏ ਆ ਜਾਊਗਾ, ਜੇ ਕੋਈ ਅਫਸਰ ਆ ਜਾਊਗਾ, ਜੇ ਕੋਈ ਇਸ ਤਰ੍ਹਾਂ ਦਾ ਕੋਈ ਨਾਮੀ ਬੰਦਾ, ਪਾਵਰਫੁਲ ਆਦਮੀ ਹੈ ਨਾ, ਜੇ ਕੋਈ ਸਿੰਗਰ ਆ ਰਿਹਾ, ਤਾਂ ਉਸ ਤਰ੍ਹਾਂ ਦੇ ਲੋਕਾਂ ਨੂੰ ਜਿਹੜਾ ਉਹਦੇ 'ਤੇ ਬਿਠਾ ਕੇ ਲਿਜਾਇਆ ਜਾ ਰਿਹਾ। ਆਮ ਲੋਕਾਂ ਦੀ ਸਹੂਲਤਾਂ ਲਈ ਉਹ ਬੇੜੀਆਂ ਨਾ ਵਰਤੀਆਂ ਜਾ ਰਹੀਆਂ। ਤੇ ਬਿਲਕੁਲ ਇੱਥੇ ਦੋ ਬੇੜੀਆਂ ਜਿਹੜੀਆਂ ਉਸੇ ਤਰ੍ਹਾਂ ਖੜੀਆਂ ਹੈਗੀਆਂ, ਖਾਲੀ ਖੜੀਆਂ ਹੈਗੀਆਂ, ਤੇ ਇਹ ਪ੍ਰਸ਼ਾਸਨ ਕਹਿ ਰਿਹਾ ਡਰਾਈਵਰ ਹੀ ਨਹੀਂ ਹੈ ਸਾਡੇ ਕੋਲ ਉਸ ਬੇੜੀ ਵਾਲੇ। ਤੁਸੀਂ ਦੇਖੋ ਕਿ ਐਡੀ ਵੱਡੀ ਆਫਤ ਆਈ ਹੋਵੇ ਤੇ ਇਹਨਾਂ ਨੂੰ ਬੇੜੀ ਚਲਾਉਣ ਲਈ ਡਰਾਈਵਰ ਨਹੀਂ ਹੈ, ਹਨਾ। ਪੁਲ ਦੇ ਉੱਤੇ ਗੰਦਗੀ ਫੈਲ ਰਹੀ ਆ, ਉਹ ਜਿਹੜੇ ਸਰਕੰਡੇ ਆ ਕੇ ਫਸਦੇ ਪਏ ਆ, ਪੁਲ ਦਾ ਅੱਧਾ ਪੁਲ ਜਿਹੜਾ ਟੁੱਟ ਚੁੱਕਿਆ ਤੇ ਉਹ ਸਰਕੰਡੇ ਸਾਫ਼ ਕਰਨ ਲਈ ਇਹਨਾਂ ਕੋਲ ਇੱਕ ਮੁਲਾਜ਼ਮ ਤੱਕ ਨਹੀਂ ਹੈਗਾ ਵਾ। ਸਿਰਫ ਦਿਖਾਵੇ ਦੀ ਜਿਹੜੀ ਰਾਜਨੀਤੀ ਹੈ ਹਨਾ, ਪ੍ਰਸ਼ਾਸਨ ਸਿਰਫ ਇਹ ਕਹਿ ਦੇਣਾ ਕਿ ਬਈ ਅਸੀਂ ਹਰ ਸਮੇਂ ਮੌਜੂਦ ਹਾਂ ਹਨਾ, ਇੱਕ ਚੌਵੀ ਘੰਟੇ ਲਈ ਹੈਲਪਲਾਈਨ ਜਾਰੀ ਕਰ ਦੇਣਾ, ਇੰਨਾ ਕੰਮ ਪ੍ਰਸ਼ਾਸਨ ਦਾ ਨਹੀਂ ਹੈ। ਐਮ ਐਲ ਏ ਵੱਲੋਂ ਇਹ ਕਹਿ ਦੇਣਾ ਕਿ ਅਸੀਂ ਦੇਖਾਂਗੇ, ਮੁਆਵਜ਼ਾ ਦੇਵਾਂਗੇ, ਇੰਨਾ ਕੰਮ ਐਮ ਐਲ ਏ ਦਾ ਨਹੀਂ ਹੈ। ਐਮ ਐਲ ਏ ਆਪ ਜਿਹੜਾ ਹਨਾ ਪੈਂਟਾਂ ਲਵੇੜ ਲਵੇੜ ਤੁਰੇ ਫਿਰਦੇ ਆ, ਇਹ ਐਮ ਐਲ ਏ ਦਾ ਕੰਮ ਨਹੀਂ ਹੈ। ਐਮ ਐਲ ਏ ਦਾ ਕੰਮ ਹੈ ਕਿ ਕੇਂਦਰ ਸਰਕਾਰ ਨਾਲ ਅੱਗੇ ਹੋ ਕੇ ਲੜਦੇ ਤੇ ਕਹਿੰਦੇ ਕੇਂਦਰ ਸਰਕਾਰ ਨੂੰ ਕਿ ਜਿਹੜਾ ਫੰਡ ਮੁਹੱਈਆ ਕਰਾਇਆ ਜਾਵੇ। ਜਿਹੜਾ ਪ੍ਰਧਾਨ ਮੰਤਰੀ ਰਾਹਤ ਕੋਸ਼ ਬਣਿਆ ਹੋਇਆ, ਉਹਦੇ ਵਿੱਚ ਮਤਲਬ ਅਰਬਾਂ ਰੁਪਈਆ ਪਿਆ ਹੈਗਾ, ਤੇ ਪੰਜਾਬ ਲਈ ਉਹ ਜਿਹੜਾ ਕੇਂਦਰ ਸਰਕਾਰ ਬੋਲਣ ਲਈ ਤਿਆਰ ਨਹੀਂ, ਉਹਨਾਂ ਦੀ ਪੰਜਾਬ ਦੀ ਬੀਜੇਪੀ ਕੋਈ ਬੋਲਣ ਲਈ ਤਿਆਰ ਨਹੀਂ ਹੈਗਾ, ਤੇ ਉਹ ਜਿਹੜਾ ਰਾਹਤ ਵਿੱਚੋਂ ਦੇਣਾ ਹੀ ਕੀ ਆ। ਤੁਸੀਂ ਦੇਖੋ, ਹੈਰਾਨ ਹੋਵੋਗੇ ਜਾਣ ਕੇ, ਅੱਜ ਅਫਗਾਨਿਸਤਾਨ ਨੂੰ, ਅਫਗਾਨਿਸਤਾਨ ਪਰਸੋਂ ਭੁਚਾਲ ਆਏ, ਨੁਕਸਾਨ ਹੋਇਆ ਉਹਨਾਂ ਦਾ।
ਹੂੰ ਜੀ
ਅਸੀਂ ਅਫਗਾਨਿਸਤਾਨ ਨਾਲ ਦੁੱਖ ਨਾਲ ਖੜ੍ਹੇ ਹਾਂ, ਕੋਈ ਦਿੱਕਤ ਨਹੀਂ ਹੈ, ਪਰ ਇਸ ਦੇਸ਼ ਦਾ ਪ੍ਰਧਾਨ ਮੰਤਰੀ ਉਹ ਅਫਗਾਨਿਸਤਾਨ 'ਤੇ ਇੱਕ ਪੋਸਟ ਤਾਂ ਪੈ ਜਾਂਦੀ ਹੈ ਕਿ ਉਹਨਾਂ ਦੇ ਜਿਹੜਾ ਨੁਕਸਾਨ ਹੋਇਆ, ਪਰ ਪੰਜਾਬ ਦੇ ਵਿੱਚ ਜਿਹੜਾ ਪੰਜਾਬ ਇਸ ਭਾਰਤ ਦਾ ਹਿੱਸਾ, ਜਿਹੜਾ ਪੰਜਾਬ ਭਾਰਤ ਦੇ ਅੰਨ ਦੀਆਂ ਲੋੜਾਂ ਜਿਹੜੀਆਂ ਵੱਡੇ ਪੱਧਰ 'ਤੇ ਪੂਰੀਆਂ ਕਰਦਾ, ਉਹਦੇ ਲਈ ਇੱਕ ਸ਼ਬਦ ਜਿਹੜਾ ਉਹ ਪ੍ਰਧਾਨ ਮੰਤਰੀ ਨਹੀਂ ਬੋਲਦੇ।
ਹੂੰ
ਤੇ ਅੱਜ ਤੁਸੀਂ ਦੇਖੋ ਉਹਨਾਂ ਲਈ ਕੱਲ੍ਹ ਕੱਲ੍ਹ ਜਿਹੜਾ ਇੱਥੋਂ ਹਜ਼ਾਰ ਟੈਂਟ ਹਨਾ, ਰਸ ਰਸਦ, ਰਾਹਤ, ਖਾਣਾ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਉੱਧਰ ਅਫਗਾਨਿਸਤਾਨ ਦੇ ਵਿੱਚ ਭੇਜੀਆਂ ਗਈਆਂ ਸਮੁੰਦਰਾਂ ਰਾਹੀਂ ਤੇ ਜਹਾਜ਼ਾਂ ਰਾਹੀਂ। ਕੀ ਪੰਜਾਬ ਦਿਸਦਾ ਨਹੀਂ ਕਿਸੇ ਨੂੰ? ਕੀ ਪੰਜਾਬ ਦੇ ਇਲਾਕੇ ਨਹੀਂ ਦਿਸਦੇ? ਅਸਲ ਦੇ ਵਿੱਚ ਇਹ ਲੋਕ ਬਹੁਤ ਪਹਿਲਾਂ ਹੀ ਪਛੜੇ ਹੋਏ ਆ, ਆਰਥਿਕ ਤੌਰ 'ਤੇ ਬਹੁਤ ਮੰਦੇ ਹਾਲਤ ਆ। ਤੇ ਜਿਸ ਤਰ੍ਹਾਂ ਇਹ ਪਾਣੀ ਆਇਆ, ਇਹ ਮੈਂ ਮੰਨਦਾ ਕਿ ਦੋ ਸਾਲ ਇਹਨਾਂ ਲੋਕਾਂ ਨੂੰ ਆਰਥਿਕ ਤੌਰ 'ਤੇ ਜਿਹੜਾ ਉੱਠਣ ਨਹੀਂ ਦਿੰਦਾਗਾ। ਇਹਨਾਂ ਲੋਕਾਂ ਦੀਆਂ ਦੋ ਸਾਲ ਦੀਆਂ ਮੁਸ਼ਕਲਾਂ, ਦੋ ਸਾਲ ਇਹ ਆਪਦੇ ਬੱਚੇ ਪੜ੍ਹਾ ਨਹੀਂ ਪਾਉਣਗੇ, ਦੋ ਸਾਲ ਕਿਸੇ ਦਾ ਇਹਨਾਂ ਘਰਾਂ 'ਚੋਂ ਬਰਾਤ ਨਹੀਂ ਆਉਣੀ, ਡੋਲੀ ਨਹੀਂ ਉੱਠਣੀਗੀ, ਕਿਉਂਕਿ ਐਡੀ ਜਿਹੜਾ ਵੱਡਾ ਸੰਕਟ ਇਸ ਇਲਾਕੇ ਦੇ ਵਿੱਚ ਖੜ੍ਹਾ ਹੋਣਾ ਹੈਗਾ। ਤੇ ਕਿਸੇ ਐਮ ਐਲ ਏ ਨੂੰ, ਕਿਸੇ ਨੂੰ ਕੋਈ ਪਰਵਾਹ ਨਹੀਂ। ਇਹ ਅਸੀਂ ਸਿਰਫ ਐਂ ਨਹੀਂ ਕਹਿ ਰਹੇ ਕਿ ਇਸ ਇਸ ਤਰ੍ਹਾਂ, ਅਸੀਂ ਇਹ ਤਜਰਬੇ 'ਚੋਂ ਬੋਲ ਰਹੇ ਹਾਂ। ਪਹਿਲਾਂ ਵੀ ਇਸ ਤਰ੍ਹਾਂ ਹੁੰਦਾ ਰਿਹਾ। ਦੋ ਹਜ਼ਾਰ ਤੇਈ ਦੇ ਵਿੱਚ ਇੱਥੇ ਹੜ੍ਹ ਆਏ, ਅੱਜ ਤੱਕ ਉਹ ਮੁਆਵਜ਼ੇ ਨਹੀਂ ਮਿਲੇ ਹੈਗੇ। ਤੇ ਜੇ ਮੁਆਵਜ਼ਾ ਮਿਲਿਆ ਤਾਂ ਪੈਂਹਠ ਸੌ ਰੁਪਏ ਕਿੱਲੇ ਦਾ, ਤੇ ਇਦੋਂ ਵੱਧ ਜਿਹੜੀ ਝੋਨੇ ਦੀ ਲਵਾਈ ਆ, ਪੈਂਹਠ ਸੌ ਰੁਪਈਆ ਕਿੱਲਾ ਕੀ ਹੁੰਦਾ ਹਨਾ। ਅਸੀਂ ਇਹ ਅਸੀਂ ਇਹ ਕਹਿੰਦੇ ਰਹੇ ਕਿ ਜਿੰਦਾ ਜਿੰਨਾ ਨੁਕਸਾਨ ਹੋਇਆ ਉਸ ਹਿਸਾਬ ਨਾਲ ਮੁਆਵਜ਼ਾ ਮਿਲਣਾ ਚਾਹੀਦਾ, ਸਟੂਡੈਂਟ ਦੀਆਂ ਫੀਸਾਂ ਮਾਫ ਹੋਣੀਆਂ ਚਾਹੀਦੀਆਂ, ਜ਼ਿੰਮੇਵਾਰੀ ਲੈਣੀ ਚਾਹੀਦੀ ਹੈ। ਜਿੰਨਾ ਜਿੰਨਾ ਘਰਾਂ ਦੇ ਵਿੱਚ ਵਿਆਹ ਹੋਣਾ ਸੀ ਉਹ ਵਿਆਹ ਕਰਾਉਣ ਦੀ ਪ੍ਰਸ਼ਾਸਨ ਜ਼ਿੰਮੇਵਾਰੀ ਲਵੇ।
ਜ਼ਿੰਮੇਵਾਰੀ ਲੈਣੀ ਚਾਹੀਦੀ, ਜਿਨ੍ਹਾਂ ਦੇ ਘਰ ਡਿੱਗੇ ਉਹਨਾਂ ਦੇ ਘਰ ਪਵਾ ਕੇ ਦੇਵੇ, ਜਿਨ੍ਹਾਂ ਦੀ ਕੋਈ ਤਰੇੜ ਵੀ ਆਈ ਹੈ ਘਰ ਦੇ ਉਹਨਾਂ ਦੀ ਮੁਰੰਮਤ ਕਰਾ ਕੇ ਦੇਵੇ। ਪਰ ਇਹ ਪ੍ਰਸ਼ਾਸਨ ਇਹਨਾਂ ਗੱਲਾਂ ਤੇ ਕਿਤੇ ਵੀ ਨਹੀਂ ਆ ਰਿਹਾ। ਸਿਰਫ ਇਸ ਗੱਲ ਤੇ ਮਤਲਬ ਜੇ ਕੋਈ ਸਵਾਲ ਕਰ ਦੇਵੇ ਤਾਂ ਉਹਨੂੰ ਕਹਿ ਦਿਓ ਕਿ ਬਾਈ ਹਜੇ ਤਾਂ ਜੀਣ ਦਾ ਬਹੁਤ ਵੱਡਾ ਸਵਾਲ ਆ, ਹਨਾ, ਰੋਟੀ ਦਾ ਸਵਾਲ ਆ, ਇੰਨੀ ਗੱਲ ਕਹਿ ਕੇ ਟਾਲੀ ਜਾ ਰਹੀ ਆ। ਆ ਦਸ ਵੀਹ ਦਿਨਾਂ ਤੱਕ ਜਦੋਂ ਪਾਣੀ ਥੱਲੇ ਹੋਣਾ, ਇਹ ਪ੍ਰਸ਼ਾਸਨ ਕਿਤੇ ਨਹੀਂ ਦਿਸਣਾਗਾ, ਐਮ ਐਲ ਏ ਕਿਤੇ ਨਹੀਂ ਦਿਸਣਾ। ਇਹ ਲੋਕਾਂ ਨੇ ਫੇਰ ਜਿਹੜੀ ਆਪਦੀ ਮੁਸ਼ਕਲਾਂ ਇਸੇ ਤਰ੍ਹਾਂ ਹੱਲ ਕਰ ਆਪ ਹੀ ਕਰਨੀਆਂ ਤੇ ਜਿਹੜਾ ਇਹ ਪਛੜੇ ਹੋਏ ਇਲਾਕੇ ਹੋਰ ਪਛੜ ਜਾਣੇ ਆ ਸਾਡੇ ਇਸ ਦੇਸ਼ ਦੇ।
ਜੀ। ਅੱਛਾ ਬਾਈ, ਇਹ ਦੱਸਿਓ ਕਿ ਤੁਸੀਂ ਕਿਹਾ ਕਿ ਬਹੁਤ ਸਾਰੀਆਂ ਸਮੱਸਿਆਵਾਂ, ਪਰ ਪ੍ਰਸ਼ਾਸਨ ਆ ਜਿਹੜਾ ਇੱਥੇ ਬਹੁਤ ਜ਼ਿਆਦਾ, ਪੁਲਿਸ ਪ੍ਰਸ਼ਾਸਨ ਆ ਜਿਹੜਾ ਵੱਡੇ ਪੱਧਰ ਤੇ ਆ, ਤੇ ਉਹ ਕਹਿੰਦੇ ਸਾਡੇ ਤੋਂ ਸਾਰਾ ਕੰਟਰੋਲ ਦੇ ਵਿੱਚ ਆ।
ਦੇਖੋ ਜੀ, ਅਸੀਂ ਆਏ ਹਾਂ, ਤੁਸੀਂ ਵੀ ਆਏ ਹੋ। ਪੁਲਿਸ ਪ੍ਰਸ਼ਾਸਨ ਸਿਰਫ ਇਸ ਗੱਲ ਲਈ ਰੱਖਿਆ ਹੋਇਆ ਕਿ ਬਾਈ ਇੱਥੇ ਨਹੀਂ ਜਾਣਾਗਾ, ਇੱਥੋਂ ਭੱਜ ਜਾਓ, ਹਨਾ, ਇੱਥੋਂ ਨਿਕਲ ਜਾਓ, ਹਨਾ, ਕੋਈ ਰਾਹਤ ਵਾਲੀ ਟਰਾਲੀ ਨਹੀਂ ਖੜਨ ਦੇਣੀ ਕਿਤੇ। ਅਸੀਂ ਪਿੱਛੋਂ ਆ ਰਹੇ ਸੀ ਤੇ ਸਾਨੂੰ ਤਿੰਨ ਕਿਲੋਮੀਟਰ ਪਿੱਛੇ ਰੋਕ ਲਿਆ ਗਿਆ।
ਹੂੰ
ਬੈਰੀਕੇਡ ਲੱਗੇ ਹੋਏ ਆ, ਉਹ ਕਹਿੰਦੇ ਰਾਹਤ ਪਿੰਡਾਂ ਤੱਕ ਡਾਇਰੈਕਟ ਨਾ ਪਹੁੰਚਾਓ, ਸਾਡੇ ਜਿਹੜੇ ਰਾਹਤ ਕੈਂਪ ਬਣਾਏ ਹੋਏ ਆ ਐਮ ਐਲ ਏ ਸਾਹਿਬ ਨੇ ਉੱਥੇ ਤੱਕ ਪਹੁੰਚਾਏ ਜਾਣ। ਉਹਦੇ ਲਈ ਜਿਹੜਾ ਪ੍ਰਸ਼ਾਸਨ ਪੱਬਾ ਭਾਰ ਹੋਇਆ ਬੈਠਾ। ਸਾਰੀ ਪੁਲਿਸ ਇਸ ਗੱਲ ਲਈ ਲਾਈ ਹੋਈ ਆ ਕਿ ਜਿਹੜਾ ਰਾਸ਼ਨ ਦੀਆਂ ਟਰਾਲੀਆਂ ਦੇ ਮੂੰਹ ਮੋੜ ਕੇ ਜਿਹੜੇ ਕੋਈ ਪੰਜਾਬ ਦੇ ਵਿੱਚੋਂ ਹਰ ਅੱਡ ਅੱਡ ਜ਼ਿਲ੍ਹਿਆਂ ਚੋਂ ਰਾਸ਼ਨ ਆ ਰਹੇ ਆ, ਅੱਡ ਅੱਡ ਪਿੰਡਾਂ ਚੋਂ ਲੋਕ ਆਪ ਮੁਹਾਰੇ ਆ ਰਹੇ ਆ, ਉਹ ਰਾਸ਼ਨ ਦਾ ਡਾਇਵਰਟ ਕਰਕੇ ਉਹ ਜਿਹੜੇ ਐਮ ਐਲ ਏ ਦੇ ਬਣਾਏ ਕੈਂਪਾਂ ਵਿੱਚ ਭੇਜਿਆ ਜਾ ਰਿਹਾ ਤਾਂ ਜੋ ਇਹ ਪੇਸ਼ ਕੀਤਾ ਜਾ ਸਕੇ ਕਿ ਇਹ ਰਾਹਤ ਐਮ ਐਲ ਏ ਦੇ ਰਿਹਾ ਹੈਗਾ ਤੇ ਇੱਥੋਂ ਤੱਕ ਪਹੁੰਚਣ ਨਹੀਂ ਦਿੱਤਾ ਜਾ ਰਿਹਾ।
ਹੂੰ
ਪੁਲਿਸ ਪ੍ਰਸ਼ਾਸਨ ਸਿਰਫ ਇਸ ਕੰਮ ਨੂੰ ਲਾਇਆ ਹੋਇਆ ਕਿ ਲੋਕਾਂ ਨੂੰ ਕਿਸ ਤਰ੍ਹਾਂ ਭਜਾਉਣਾ, ਰਾਹਤ ਸਮੱਗਰੀ ਕਿਸ ਤਰ੍ਹਾਂ ਡਾਇਵਰਟ ਕਰਨੀ ਹੈ, ਕਿਸ ਤਰ੍ਹਾਂ ਐਮ ਐਲ ਏ ਦੇ ਕੈਂਪਾਂ ਵਿੱਚ ਪਹੁੰਚਾਉਣੀ ਆ ਰਾਹਤ ਸਮੱਗਰੀ, ਪ੍ਰਸ਼ਾਸਨ ਦਾ ਕਿਸ ਤਰ੍ਹਾਂ ਨਾ ਬਣ ਜੇ, ਇਸ ਕੰਮ ਲਈ ਆ। ਸਿਰਫ ਲੋਕਾਂ ਨੂੰ ਦਬਕਾ ਮਾਰਨ ਲਈ ਆ ਜਿਹੜੀ ਪੁਲਿਸ ਆ। ਜੇ ਕੋਈ ਆਮ ਲੋਕ, ਅਸੀਂ ਹੁਣੇ ਦੇਖਿਆ ਕਿ ਆਮ ਲੋਕ ਜਿਹੜੇ ਪਿੰਡਾਂ ਦੇ ਵਿੱਚ ਆਪਣੇ ਜਾਣਾ ਚਾਹੁੰਦੇ ਆ, ਜਿਹੜੀਆਂ ਲੜਕੀਆਂ ਹਨਾ ਕਿਸੇ ਕੰਮਕਾਰ ਵਾਸਤੇ, ਕਿਸੇ ਹਸਪਤਾਲ ਲਈ, ਕੋਈ ਮੈਡੀਕਲ ਚੀਜ਼ਾਂ ਲਈ ਆਈਆਂ ਸੀਗੀਆਂ ਬਾਹਰ, ਉਹਨਾਂ ਲਈ ਬੇੜੀ ਦੀ ਸਹੂਲਤ ਨਹੀਂ ਦਿੱਤੀ ਹੈਗੀ। ਉਹ ਪੈਦਲ ਗਏ ਆ ਉਸ ਜਿਹੜੇ ਲੋਕ, ਆਮ ਲੋਕ ਆ ਪੰਡਾਂ ਚੱਕ ਚੱਕ ਕੇ ਆਪਦੇ ਸਿਰ ਤੇ ਉਹ ਪੰਜ ਪੰਜ ਛੇ ਛੇ ਕਿਲੋਮੀਟਰ ਦਾ ਸਫ਼ਰ ਜਿਹੜਾ ਪੈਦਲ ਕਰਦੇ ਆ, ਜਿੱਥੇ ਪਾਣੀ ਜਿਹੜਾ ਪੰਜ ਪੰਜ ਫੁੱਟ ਆ ਚੁੱਕਿਆ ਹੈਗਾ। ਛੇ ਫੁੱਟ ਦਾ ਬੰਦਾ ਸਿਰਫ ਉਹਦਾ ਪਾਣੀਆਂ ਦੇ ਵਿੱਚ ਜਾ ਸਕਦਾ ਹੈਗਾ ਤੇ ਉਹ ਲੋਕ ਜਿਹੜਾ ਪੰਡਾਂ ਚੱਕ ਕੇ ਉੱਧਰ ਜਾਣ ਲਈ ਮਜਬੂਰ ਹੈਗੇ ਆ। ਤੇ ਪ੍ਰਸ਼ਾਸਨ, ਪੁਲਿਸ ਅਧਿਕਾਰੀ, ਇੱਥੋਂ ਦੀ N D R F team, ਇਹ ਸਭ ਇੱਕ ਖਾਸ ਤਰ੍ਹਾਂ ਦੇ ਲੋਕਾਂ ਲਈ ਹੈਗੀ ਆ, ਆਮ ਲੋਕਾਂ ਲਈ ਇੱਥੇ ਕੁਛ ਵੀ ਨਹੀਂ।
ਜੀ। ਅੱਛਾ ਬਈ ਧੀਰਜ, ਇੱਕ ਗੱਲ ਹੋਰ ਵੀ ਹੈਗੀ ਆ, ਇੱਕ ਸਵਾਲ ਵੀ ਬੜਾ ਉੱਠਦਾ ਹੈਗਾ ਕਿ ਤੁਸੀਂ ਇਹ ਵੀ ਗੱਲ ਚਲੋ ਕਹਿਤੀ ਹੈਗੀ ਆ ਕਿ ਲੋਕਾਂ ਦੇ ਤੀਕ ਗੱਲ ਇਹ ਪਹੁੰਚੀ ਵੀ ਪਈ ਹੈਗੀ ਕਾਫੀ ਹੱਦ ਤੀਕ, ਕਿ ਹਾਲ ਤੀਕ ਆ ਜਿਹੜਾ ਜੋ ਪੀ ਐਮ ਵੱਲੋਂ ਆ ਜਿਹੜਾ ਸਾਡਾ, ਉਹ ਇੱਕ ਵੀ ਜਿਹੜੀ ਪੰਜਾਬ ਦੇ ਲਈ ਪੋਸਟ ਨਹੀਂ ਪਾਈ ਗਈ, ਅਫਗਾਨਿਸਤਾਨ ਦੇ ਲਈ ਆ ਜਿਹੜੀ ਪੋਸਟ ਪਾ ਦਿੱਤੀ ਗਈ। ਬਹੁਤ ਸਾਰੇ ਲੋਕ ਕਹਿੰਦੇ ਹੈਗੇ ਕਿ ਇੱਕ ਤਰ੍ਹਾਂ ਨਾਲ ਪੰਜਾਬ ਦੇ ਨਾਲ ਦੁਸ਼ਮਣੀ ਕੱਢੀ ਜਾ ਰਹੀ ਹੈਗੀ ਆ, ਇਹ ਜੋ ਫਲੱਡ ਹੈਗੇ ਆ ਇਹ ਕੁਦਰਤੀ ਆਫਤ ਨਹੀਂ ਗੀ ਸਗੋਂ ਮੈਨ ਮੇਡ ਆ। ਤੁਸੀਂ ਕੀ ਦੇਖਦੇ ਹੋਗੇ, ਕਿਵੇਂ ਦੇਖਦੇ ਹੋ, ਤੁਹਾਡੀ ਜਥੇਬੰਦੀ ਕਿਵੇਂ ਦੇਖਦੀ ਹੈ?
ਜੀ ਬਿਲਕੁਲ, ਅਸੀਂ ਮੰਨਦੇ ਹਾਂ ਹੜ੍ਹ ਜਿਹੜੀ ਕੁਦਰਤੀ ਆਫਤ ਨਹੀਂ ਹੈ, ਇਹ ਮਨੁੱਖ ਦੁਆਰਾ ਆਪ ਪੈਦਾ ਕੀਤੀ ਗਈ ਆਫਤ। ਮਨੁੱਖ ਵੀ ਨਹੀਂ, ਇਹ ਸਿਸਟਮ ਦੁਆਰਾ ਪ੍ਰਬੰਧ ਵੱਲੋਂ ਪੈਦਾ ਕੀਤੀ ਗਈ ਆਫਤ ਆ। ਡੈਮਾਂ ਦੇ ਵਿੱਚ ਪਹਿਲਾਂ ਚੇਤਾਵਨੀ ਦਿੱਤੀ ਗਈ ਸੀ ਕਿ ਮੀਂਹ ਪੈਣਾ ਜ਼ਿਆਦੇ, ਪਾਣੀ ਖਾਲੀ ਕਰ ਲਿਆ ਜਾਵੇ। ਉਸ ਤੋਂ ਬਾਅਦ ਵੀ ਉਹ ਪਾਣੀ ਨਹੀਂ ਖਾਲੀ ਕੀਤਾ ਜਾਂਦਾ, ਕਿਉਂਕਿ ਨਾ ਤਾਂ ਡੈਮ ਸਾਡੇ ਕੰਟਰੋਲ ਹੇਠ ਰਹੇ। ਪੰਜਾਬ ਦੇ ਡੈਮਾਂ ਦਾ ਕੇਂਦਰੀਕਰਨ ਕੀਤਾ ਗਿਆ, ਬੀਬੀਐਮਬੀ ਸਾਡੇ ਹੱਥ ਨਹੀਂ ਹੈ। ਅੱਜ ਉਹ ਜਿਹੜਾ ਡੈਮ ਦੇ ਵਿੱਚੋਂ ਕਦੋਂ ਪਾਣੀ ਛੱਡਿਆ ਜਾਣਾ, ਕਿੰਨਾ ਛੱਡਿਆ ਜਾਣਾ, ਇਹ ਸਭ ਕੇਂਦਰ ਤੈਅ ਕਰ ਰਿਹਾ ਹੈਗਾ। ਤੇ ਉਦੋਂ ਜਦੋਂ ਪਾਣੀ ਛੱਡਣਾ ਚਾਹੀਦਾ ਸੀਗਾ ਹੌਲੀ ਹੌਲੀ ਕਰਕੇ, ਉਦੋਂ ਪਾਣੀ ਨਹੀਂ ਛੱਡਿਆ ਗਿਆ। ਅਚਾਨਕ ਇੱਕੋ ਦਮ ਜਦੋਂ ਪਾਣੀ ਫੁੱਲ ਭਰ ਗਿਆ ਹੈਗਾ, ਇੱਕੋ ਦਮ ਛੱਡਿਆ ਗਿਆ। ਜਿਹੜਾ ਇਹ ਜਿਹੜੇ ਬਹੁਤ ਸਾਰੇ ਬੰਨ ਟੁੱਟੇ ਆ, ਹਨਾ, ਪਾਣੀ ਜਿਹੜਾ ਦਰਿਆਵਾਂ ਵਿੱਚੋਂ ਬਾਹਰ ਹੋ ਗਿਆ, ਇਹ ਟੋਟਲੀ ਜਿਹੜਾ ਇਹਨਾਂ ਦੇ ਪ੍ਰਬੰਧ ਦੀ ਜਿਹੜੀ ਨਾਕਾਮੀ ਆ ਕਿ ਇਹਨਾਂ ਨੇ ਜਿਹੜੇ ਪਹਿਲਾਂ ਪ੍ਰਬੰਧ ਨਹੀਂ ਕੀਤੇ। ਉਹ ਜਿਹੜੇ ਖਾਲੇ ਸੇਮ ਨਾਲੇ ਸੀਗੇ, ਡਰੇਨਾਂ ਸੀਗੀਆਂ, ਉਹਨਾਂ ਦੀ ਸਫਾਈ ਨਹੀਂ ਕਦੇ ਕਰਾਈ ਹੈਗੀ, ਹਨਾ। ਜਦੋਂ ਲੋੜ ਪਈ ਆ, ਹੁਣ ਦੇਖੋ ਤੁਸੀਂ ਸਫਾਈ ਕਰਾ ਰਹੇ ਆ, ਬਹੁਤ ਸਾਰੀ ਥਾਵਾਂ ਤੇ ਵੀਡੀਓਜ਼ ਵੀ ਆ ਰਹੀਆਂ ਹੈਗੀਆਂ। ਪ੍ਰਸ਼ਾਸਨ ਮਤਲਬ ਜਦੋਂ ਸਾਰਾ ਕੁਝ ਨੁਕਸਾਨ ਹੋ ਚੁੱਕਿਆ, ਉਸ ਤੋਂ ਬਾਅਦ ਵੀ ਹਜੇ ਇਹਨਾਂ ਨੂੰ ਕਿਸੇ ਤਰ੍ਹਾਂ ਦੀ ਅਕਲ ਨਹੀਂ ਆ ਰਹੀ। ਤੁਸੀਂ ਦੇਖੋ, ਆਹ ਜਿਹੜਾ ਪੁਲ ਬਣਿਆ ਹੋਇਆ, ਜਿਹੜਾ ਅਸੀਂ ਜਾ ਕੇ ਆਏ ਹਾਂ ਕਾਵਾਂ ਵਾਲੀ ਪੱਤਨ ਤੇ, ਪੁਲ ਟੁੱਟ ਚੁੱਕਿਆ, ਪੁਲ ਦੀ ਸਾਈਡ ਟੁੱਟ ਚੁੱਕੀ ਆ, ਉਹਦੇ ਤੇ ਰੱਸਾ ਤੱਕ ਨਹੀਂ ਬੰਨਿਆ ਗਿਆ ਹੈਗਾ ਕਿ ਕੋਈ ਰੁੜ ਕੇ ਉਧਰ ਨੂੰ ਚਲਾ ਗਿਆ ਤਾਂ ਉਹਦੇ ਉਹਦੇ ਕੋਈ ਪਰਵਾਹ ਨਹੀਂ ਹੈ ਇਹਨਾਂ ਨੂੰ, ਉਹਦੇ ਤੇ ਰੱਸਾ ਤੱਕ ਨਹੀਂ ਬੰਨਣ ਨੂੰ ਤਿਆਰ ਹੈਗੇ, ਹਨਾ। ਸੇਮ ਨਾਲੇ ਸਫਾਈ ਤਾਂ ਬੜੀ ਦੂਰ ਦੀ ਗੱਲ ਹੈ। ਇਸ ਲਈ ਡੈਮਾਂ ਦਾ ਕੰਟਰੋਲ ਹਨਾ ਉਹ ਪੰਜਾਬ ਕੋਲ ਹੋਣਾ ਚਾਹੀਦਾ, ਹਨਾ। ਪਾਣੀ ਕਿਸ ਹਿਸਾਬ ਨਾਲ ਵਧਣਾ, ਜਿੰਨੀ ਚੇਤਾਵਨੀ ਆ, ਜਿਸ ਤਰ੍ਹਾਂ ਦੇਖਣਾ ਚਾਹੀਦਾ, ਉਹ ਪਾਣੀ ਹੌਲੀ ਹੌਲੀ ਛੱਡਣਾ ਚਾਹੀਦਾ ਹੈਗਾ। ਤੇ ਪੰਜਾਬ ਦੇ ਵਿੱਚ ਨਹਿਰੀ ਢਾਂਚਾ ਮੁਕੰਮਲ ਸਹੀ ਹੋਣਾ ਚਾਹੀਦਾ। ਜਦੋਂ ਐਕਸਟਰਾ ਪਾਣੀ ਆਉਂਦਾ ਹੈਗਾ, ਉਹ ਜਿਹੜਾ ਉਹਨਾਂ ਇਲਾਕਿਆਂ ਦੇ ਵਿੱਚ ਭੇਜਿਆ ਜਾਵੇ ਜਿੱਥੇ ਪਾਣੀ ਦੀ ਕਮੀ ਹੈ, ਜਿੱਥੇ ਸੋਕਾ ਹੈਗਾ। ਅੱਜ ਦੇਖੋ ਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਇੱਕ ਪਾਸੇ ਟਿਊਬਵੈੱਲ ਚੱਲ ਰਹੇ ਆ ਤੇ ਇੱਕ ਪਾਸੇ ਇਸ ਤਰ੍ਹਾਂ ਦਾ ਪਾਣੀ ਆ। ਕੀ ਇਹ ਪਾਣੀ ਉਹਨਾਂ ਖੇਤਾਂ ਤੱਕ ਨਹੀਂ ਪਹੁੰਚਦਾ ਕੀਤਾ ਜਾਣਾ ਚਾਹੀਦਾ ਸੀ? ਕੀ ਉਹ ਇਸ ਤਰ੍ਹਾਂ ਦਾ ਪ੍ਰਬੰਧ ਨਹੀਂ ਹੋਣਾ ਚਾਹੀਦਾ ਕਿ ਜਦੋਂ ਪਾਣੀ ਜ਼ਿਆਦਾ ਆ ਜਾਂਦਾ ਤਾਂ ਇੱਕ ਇਸ ਤਰ੍ਹਾਂ ਦੇ ਖਾਲੀ ਨਹਿਰਾਂ ਹੋਣ, ਸੇਮ ਨਾਲੇ ਹੋਣ, ਡਰੇਨਾਂ ਹੋਣ, ਜਿਨ੍ਹਾਂ ਵਿੱਚ ਪਾਣੀ ਭੇਜ ਕੇ ਉਹਨਾਂ ਇਲਾਕਿਆਂ ਤੱਕ ਪਹੁੰਚਾਇਆ ਜਾਵੇ ਜਿੱਥੇ ਪਾਣੀ ਦੀ ਬਹੁਤ ਵੱਡੀ ਸਮੱਸਿਆ? ਪਰ ਇਸ ਤਰ੍ਹਾਂ ਦੀ ਇਹਨਾਂ ਦੀ ਕੋਈ ਮਨਸ਼ਾ ਨਹੀਂ ਹੈ। ਅੱਜ ਵੀ ਇਸ ਗੋਂਗਲੂਆਂ ਤੋਂ ਮਿੱਟੀ ਝਾੜ ਕੇ ਪਾਣੀ ਥੱਲੇ ਹੋ ਜਾਣਾ ਹੈਗਾ, ਫੇਰ ਇਹ ਜਿਹੜੀ ਸਮੱਸਿਆ ਉੱਥੇ ਦੀ ਉੱਥੇ ਖੜੀ ਰਹਿਣੀ ਆ। ਫੇਰ ਦੋ ਤਿੰਨ ਇੱਕ ਦੋ ਸਾਲਾਂ ਬਾਅਦ ਫੇਰ ਸਾਡੇ ਇਲਾਕੇ ਪਾਣੀ ਦੇ ਵਿੱਚ ਡੁੱਬਣੇ ਆ। ਪਰ ਅਸੀਂ ਇਸ ਗੱਲ ਦਾ ਇਹ ਲੋਕਾਂ ਨੂੰ ਅਸੀਂ ਸਮਝਾ ਰਹੇ ਹਾਂ, ਪਿੰਡਾਂ ਦੇ ਵਿੱਚ ਜਾ ਰਹੇ ਹਾਂ, ਅਸੀਂ ਇੱਕ ਸਰਵੇ ਵੀ ਕਰ ਰਹੇ ਹਾਂ ਕਿ ਇਹਦਾ ਕਿੰਨਾ ਨੁਕਸਾਨ ਹੋਇਆ। ਅਸੀਂ ਇਹ ਤੈਅ ਕੀਤਾ ਕਿ ਇਹ ਹਰ ਤਰ੍ਹਾਂ ਇਸ ਹਰ ਵਾਰ ਇਸ ਤਰ੍ਹਾਂ ਨਹੀਂ ਹੋਊਗਾ। ਹਰ ਸਾਲ ਅਸੀਂ ਇਸੇ ਕੁੱਤੇ ਭਕਾਈ 'ਚ ਨਹੀਂ ਲੱਗੇ ਰਵਾਂਗੇ ਕਿ ਯਾਰ ਅਸੀਂ ਹਰ ਵਾਰ ਇਹ ਕਿ ਰਾਸ਼ਨ ਮੰਗ ਲਿਆ ਕਿਸੇ ਤੋਂ, ਕਿਸੇ ਤੋਂ ਕੋਈ ਸੇਵਾ ਮੰਗ ਲਈ। ਅਸੀਂ ਇਹਦੇ ਲਈ ਲੜਾਂਗੇ। ਅਸੀਂ ਲੜਾਂਗੇ ਕਿ ਜਿਹੜਾ ਦਰਿਆਵਾਂ ਦਾ ਪ੍ਰਬੰਧ ਠੀਕ ਹੋਵੇ, ਨਹਿਰੀ ਪਾਣੀ ਦਾ ਪ੍ਰਬੰਧ ਠੀਕ ਹੋਵੇ, ਡੈਮਾਂ ਦਾ ਜਿਹੜਾ ਕੰਟਰੋਲ ਆ ਪੰਜਾਬ ਦੇ ਹੱਥ ਹੋਵੇ ਤੇ ਕਦੋਂ ਕਿਵੇਂ ਪਾਣੀ ਛੱਡਿਆ ਜਾਣਾ, ਜਦੋਂ ਚੇਤਾਵਨੀ ਮਿਲਦੀ ਉਹ ਕਿਸ ਤਰ੍ਹਾਂ ਮੈਨੇਜ ਕੀਤਾ ਜਾਵੇ, ਇਹ ਪ੍ਰੋਪਰ ਸਿਸਟਮ ਹੋਵੇ। ਇਹਦੇ ਲਈ ਅਸੀਂ ਜਿਹੜਾ ਪੂਰੇ ਪੰਜਾਬ ਦੇ ਵਿੱਚ ਇੱਕ ਅੰਦੋਲਨ ਖੜਾ ਕਰਾਂਗੇ ਤੇ ਮੁਆਵਜ਼ੇ ਲਈ ਵੀ ਤਾਂ ਲੜਾਂਗੇ ਹੀ ਲੜਾਂਗੇ, ਨਾਲ ਹੀ ਜਿਹੜਾ ਇਹ ਪ੍ਰਬੰਧ ਠੀਕ ਕਰਨ ਲਈ ਵੀ ਜਿਹੜੀ ਲੜਾਈ ਸਾਡੇ ਹਿੱਸੇ ਪਈ ਆ। ਪੰਜਾਬੀਆਂ ਨੂੰ ਇਹ ਸਾਡੇ ਸਾਹਮਣੇ ਸਵਾਲ ਆ ਕਿ ਇਕੱਲਾ ਅਸੀਂ ਰਾਸ਼ਨ ਤੱਕ ਸੀਮਤ ਰਹਿਣਾ ਜਾਂ ਪੰਜਾਬ ਦੇ ਵਿੱਚ ਪ੍ਰੋਪਰ ਸਹੀ ਪ੍ਰਬੰਧ ਹੋਵੇ। ਪੰਜਾਬ ਨਾਲ ਜਿਹੜੀ ਤੁਸੀਂ ਗੱਲ ਕੀਤੀ ਕਿ ਕੇਂਦਰ ਨਹੀਂ ਖੜਿਆ ਸਾਡੇ ਨਾਲ, ਕੇਂਦਰ ਨੇ ਦੁਸ਼ਮਣੀ ਅਪਣਾਈ ਆ ਪੰਜਾਬ ਨਾਲ, ਪਰ ਇਹ ਪੰਜਾਬ ਦੇ ਲੋਕਾਂ ਨੂੰ ਇਹ ਸਮਝਣੀ ਪੈਣੀ ਹੈ ਕਿ ਪੰਜਾਬ ਦੇ ਵਿੱਚ ਜੇ ਸਹੀ ਪ੍ਰਬੰਧ ਕਰਨਾ ਤਾਂ ਪੰਜਾਬ ਦੇ ਲੋਕਾਂ ਨੂੰ ਅੱਗੇ ਹੋ ਕੇ ਲੜਨਾ ਪੈਣਾ ਹੈਗਾ। ਇਹਨਾਂ ਐਮਐਲਏਜ਼ ਨੂੰ, ਇਹਨਾਂ ਪ੍ਰਸ਼ਾਸਨ ਦੇ ਨੁਮਾਇੰਦਿਆਂ ਨੂੰ ਇਹ ਘੇਰਨਾ ਪੈਣਾ ਤੇ ਇਹਨਾਂ ਦੇ ਜਿਹੜਾ ਕੰਨ ਮਰੋੜ ਕੇ ਜਿਹੜੀਆਂ ਚੀਜ਼ਾਂ ਹੱਲ ਕਰਾਉਣੀਆਂ ਪੈਣੀਆਂ।
ਧੰਨਵਾਦ ਜੀ।